ਲੋ ਜੀ, ਲੋਹੜੀ ਸੇਲ ਮਿਲ ਤੇ ਆਪਾਂ ਲੈ ਕੇ ਆਏ ਆ ਡਿਜੀਟਲ ਪਸ਼ਮੀਨਾ ਸੋਲ ਸੂਟ ਜੀ। ਡਿਜ਼ਾਈਨ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਡਿਜ਼ਾਈਨ ਹੈਗਾ ਤੇ ਬੈਕ ਵੀ ਜਮਾ ਸੇਮ ਆਊਗੀ। ਲਓ ਜੀ, ਚਾਰ ਕਲਰ ਨੇ, ਪਿਓਰ ਪਸ਼ਮੀਨਾ ਡਿਜੀਟਲ ਸੋਲ ਸੂਟ ਜੀ। ਮਾਰਕੀਟ ਵਿੱਚ ਜਿਹੜਾ ਸੇਲ ਹੁੰਦਾ ਜੀ 800 ਤੋਂ ਲੈ ਕੇ 900 ਦਾ ਜੀ, ਲੋਹੜੀ ਦੇ ਉੱਪਰ ਦੇ ਰਹੇ ਆਪਾਂ ਸਿਰਫ ਔਰ ਸਿਰਫ 500 ਦਾ ਜੀ। ਚਾਰ ਕਲਰ ਨੇ, ਚਾਰੇ ਹੀ ਕਲਰ ਪੂਰੇ ਸ਼ਾਨਦਾਰ ਨੇ। ਪਿਓਰ ਪਸ਼ਮੀਨੇ ਦਾ ਹੀ ਸ਼ਾਲ ਆਊਗਾ ਜੀ। ਡਿਜ਼ਾਈਨ ਚੈੱਕ ਕਰੋ, ਬਹੁਤ ਹੀ ਸ਼ਾਨਦਾਰ ਡਿਜ਼ਾਈਨ ਬਣਿਆ ਹੋਇਆ। ਕਲਰ ਚਾਰ ਨੇ ਜੀ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਊਗਾ, ਸਕਰੀਨਸ਼ਾਟ ਲੈ ਕੇ ਸਾਨੂੰ WhatsApp order ਕਰ ਦਿਓ ਜੀ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਜੀ। ਪਹਿਲਾ ਕਲਰ ਫਰੋਜੀ ਸੀਗਾ ਜੀ, ਦੂਜਾ ਕਲਰ ਕਾਪਰ ਸ਼ੇਡ ਤੇ ਆ ਗਿਆ ਜੀ। ਚਾਰ ਕਲਰ ਨੇ, ਚਾਰੇ ਹੀ ਕਲਰ ਪੂਰੇ ਸ਼ਾਨਦਾਰ ਨੇ ਜੀ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ, ਜਲਦੀ ਜਲਦੀ ਸਕਰੀਨਸ਼ਾਟ ਲੈ ਬੁੱਕ ਕਰ ਲਓ ਜੀ। ਸੂਟ ਸਾਡੇ ਕੋਲ ਸਿਰਫ 150 ਸੂਟ ਹੀ ਹੈ ਜੀ, ਮਿਲਣਗੇ ਉਹਨੂੰ ਜਿਹੜਾ ਪਹਿਲਾ ਪਹਿਲਾ ਆਰਡਰ ਕਰੂਗਾ ਜੀ। ਲਓ ਜੀ, ਬਹੁਤ ਹੀ ਸ਼ਾਨਦਾਰ ਡਿਜ਼ਾਈਨ ਬਣਿਆ ਹੋਇਆ, ਪਿਓਰ ਪਸ਼ਮੀਨੇ ਦਾ ਡਿਜੀਟਲ ਸੋਲ ਸੂਟ ਜੀ। ਤੀਜਾ ਕਲਰ ਹੈਗਾ ਮਸਟਰਡ ਜੀ। ਲਓ ਜੀ, ਚੈੱਕ ਕਰੀ ਚੱਲੋ ਜੀ। ਲਾਸਟ ਕਲਰ ਆ ਗਿਆ ਜੀ ਮਹਿਰੂਨ ਆਬੀ ਜਿਹਾ ਜੀ। ਲਓ ਜੀ, ਲਾਸਟ ਕਲਰ ਇਹ ਆ। ਚਾਰ ਕਲਰ ਨੇ, ਚਾਰੇ ਕਲਰ ਪੂਰੇ ਸ਼ਾਨਦਾਰ ਨੇ। ਡਿਜੀਟਲ ਸ਼ਾਲ ਸੂਟ ਪਿਓਰ ਪਸ਼ਮੀਨੇ ਉੱਪਰ ਬਣਿਆ ਹੋਇਆ ਜੀ, ਪੂਰਾ ਗਰਮ ਕੱਪੜਾ ਹੁੰਦਾ। ਕੋਈ 800 ਨਹੀਂ, ਕੋਈ 900 ਨਹੀਂ, ਸਿਰਫ 500 ਦੇ ਵਿੱਚ ਦੇਵਾਂਗੇ। ਸ਼ਿਪਿੰਗ ਅਲੱਗ ਰਹੂਗੀ ਜੀ। ਲਓ ਜੀ, COD ਨਹੀਂ ਹੈਗੀ ਜੀ, ਪੇਮੈਂਟ ਮੈਥਡ ਆਨਲਾਈਨ ਹੀ ਹੈ ਜੀ।